ਲਓ ਜੀ, ਅੱਜ ਆਪਾਂ ਕਰਨ ਲੱਗੇ ਹਾਂ ਸਪਰੇਅ। 126 ਜੀਰੀ ਆ ਆਪਣੀ, 70 ਦਿਨ ਦੀ ਹੋ ਚੁੱਕੀ ਆ। ਨਿਸ਼ਾਰਾ ਨਸ਼ੂਰਾ ਬਹੁਤ ਵਧੀਆ। ਚਾਰ ਗੱਟੇ ਯੂਰੀਆ ਲਾਏ ਹੋਏ ਨੇ ਇਹਨੂੰ। 3 ਜੁਲਾਈ ਦੀ ਲੱਗੀ ਹੋਈ ਹੈ ਇਹ ਬਾਈ ਇਹ। ਤੇ ਇੱਕ ਪਦਾਨ ਪਾਈ ਹੋਈ ਆ, ਇੱਕ ਸਪਰੇਅ ਕਰਾਂਗੇ ਅੱਜ ਇਹਤੇ। ਸਪਰੇਅ ਵੀ ਅੱਜ ਆਪਾਂ ਬਹੁਤ ਵਧੀਆ ਕਰਾਂਗੇ। ਵਾਰ-ਵਾਰ ਸਪਰੇਹਾਂ ਕਰਨ ਨਾਲ ਵੀ ਕੋਈ ਫਸਲ ਦਾ ਉਹ ਨਹੀਂ ਆ। ਵਧੀਆ ਦਵਾਈ ਪਾਇਆ ਕਰੋ ਤੇ ਵਧੀਆ ਸਪਰੇਅ ਕਰਿਆ ਕਰੋ ਤੇ ਵਧੀਆ ਕੰਪਨੀ ਦੀ। ਤੇ ਇਹ ਆਪਣਾ, ਇਹ ਵੀ 26 ਆ ਤੇ ਇਹ ਝੋਨਾ ਵੀ ਆਪਣਾ 26 ਜਿਹੜਾ ਨਿਸਰਿਆ ਹੋਇਆ। ਇਹ 26 'ਚ ਆਪਾਂ ਮੱਕੀ ਲਾਈ ਹੋਈ ਸੀਗੀ, ਇਹ ਮੱਕੀ ਵਾਲਾ ਵਾਹਣ ਹੈਗਾ। ਤੇ ਇਹ ਆਪਾਂ ਨੇ ਲਾਈ ਤੀ 18 ਜੁਲਾਈ ਨੂੰ ਜੀਰੀ। ਜਿਹੜੀ ਆਹ ਜੀਰੀ ਆ, ਇਹਦੇ ਆਪਾਂ ਇੱਕ ਕਰ ਰਹੇ ਹਾਂ ਹਿਵਨ ਕੋਰਟੇਵਾ ਕੰਪਨੀ ਦੀ, ਇੱਕ ਕਰਦੇ ਹਾਂ ਨਟੀਵੋ ਉੱਲੀ ਰੋਗ ਵਾਲੀ ਜਿਹੜੀ ਬੇਅਰ ਕੰਪਨੀ ਦੀ ਆ। ਚੰਗੀਆਂ ਸਪਰੇਹਾਂ ਕਰਿਆ ਕਰੋ ਬਾਈ, ਕਿਉਂਕਿ ਨਾ ਤਾਂ ਰੋਜ਼-ਰੋਜ਼ ਸਪਰੇਹਾਂ ਹੁੰਦੀਆਂ ਨੇਗੀਆਂ, ਤਾਂ ਕਿ ਆਪਣਾ ਝਾੜ ਵੱਧ ਸਕੇ। ਕਿਉਂਕਿ ਆਪਾਂ ਵਿੱਚ ਬੰਦੇ ਦੇਸੀ ਸਪਰੇਹਾਂ ਕਰੀ ਜਾਂਦੇ ਨੇਗੇ, ਸੱਤਵੇਂ ਅੱਠਵੇਂ ਦਿਨ, 10ਵੇਂ ਦਿਨ ਦੁਬਾਰਾ ਫੇਰ ਕਰਨੀ ਪੈਂਦੀ ਆ। ਇਹ ਪਹਿਲਾਂ ਵੀ ਆਪਾਂ ਕਰਦੇ ਹੁੰਦੇ ਆ। ਨਟੀਵੋ ਵਰਤਦੇ 25-25 ਦਿਨ ਵਧੀਆ, 20-20 ਦਿਨ ਰਿਜ਼ਲਟ ਰੱਖਦੀ ਉੱਲੀ ਰੋਗ 'ਚ। ਤੇ ਕੋਈ ਵੀ ਫੰਗੀਸਾਈਡ ਆ, ਉੱਲੀ ਆ, ਕਿਸੇ ਵੀ ਤਰ੍ਹਾਂ ਦੀ ਫੰਗਸ ਆ ਜਾਂ ਪੱਤੇ ਨੂੰ ਜਾਂ ਜੜ੍ਹਾਂ ਨੂੰ, ਹਰੇਕ ਫੰਗਸ ਨੂੰ ਰੋਕਦੀ ਆ ਉਹ। ਆਪਾਂ ਵੀ ਆਪ ਹੀ ਕਰਦੇ ਹੁੰਦੇ ਆ ਸਪਰੇਹਾਂ। ਇਹਦੇ ਵਿੱਚ ਵੀ ਝੋਨਾ ਇਹ ਡੁੱਬਿਆ ਪਿਆ ਸੀ, ਇਹ ਘੱਟੋ ਘੱਟ 2-2, 2.5-2.5 ਫੁੱਟ ਤੱਕ ਪਾਣੀ ਸੀਗਾ ਇਹ 'ਚ। ਉਦੋਂ ਪਹਿਲਾਂ ਮੌਕਾ ਨਹੀਂ ਮਿਲਿਆ, ਰੱਬ ਨੇ ਬਹੁਤ ਮੀਂਹ ਪਾਇਆ ਸੀ। ਆਹ ਦੇਖੋ ਜੀ, ਅਸੀਂ ਆਹ ਸਪਰੇਹਾਂ ਕਰਦੇ ਹਾਂ। ਹਾਂਜੀ, ਕਿਹੜੀ ਦਵਾਈ ਕਰ ਰਹੇ ਹੋ ਜੀ? ਆਹ ਬਣਾਈ ਇੱਕ। ਆਹ ਸਪਰੇਅ ਆ ਬਈ ਕੋਰਟੇਵਾ ਕੰਪਨੀ ਦੀ ਹਿਬਫਿਨ। ਇਹ 'ਚ ਨਾਲੇ ਤਾਂ ਤੇਲੇ ਵਾਲਾ ਸਾਲਟ ਆ, ਪੈਕਸਾਲੋਨ ਵਾਲਾ, ਨਾਲੇ ਜਿਹੜਾ ਡੈਲੀਗੇਟ ਆਉਂਦਾ ਏਸੀ ਕੰਪਨੀ ਦਾ, ਕੋਰਟੇਵਾ ਦਾ, ਉਹ ਸਾਲਟ ਆ। ਇਹਦੇ ਵਿੱਚ ਤੇਲੇ ਵਾਲਾ ਵੀ ਓਨਾ ਹੀ ਆਗਾ, 10% WW, ਤੇ ਗਲੇਲੀਓ ਵੇ ਵਾਲਾ ਵੀ। ਕੋਈ ਵੀ ਸਾਲਟ ਇਹ 'ਚ ਘੱਟ ਨਹੀਂ ਕੀਤਾ ਉਹਨਾਂ ਨੇ, ਕੰਪਨੀ ਨੇ। ਇੱਕ ਇਹ ਪਾਉਣਾ ਨਟੀਵੋ ਆਪਾਂ। ਚੰਗੀ ਕੰਪਨੀ ਵਰਤਿਆ ਕਰੋ।
ਤੇ ਇਹਨਾਂ ਵਧੀਆ 25-25 ਦਿਨ, ਮਹੀਨਾ ਮਹੀਨਾ ਰਿਜ਼ਲਟ ਹੈਗਾ। ਕੰਪਨੀ ਦਾ 35-40 ਦਿਨ ਕਹਿੰਦੇ, ਚੱਲ ਆਪਣਾ ਮਹੀਨਾ ਵੀ ਲੰਘ ਜੇ, ਉਹ ਵੀ ਬਹੁਤ ਆ। ਚੰਗਾ ਝਾੜ।
ਚੰਗੀ ਕੰਪਨੀ।
ਕਿਉਂਕਿ ਜਿਹੜੇ ਹੁਣ ਆਹ ਜੀਰੀ ਆ ਤੇ ਆਪਾਂ ਇੱਕ ਸਪਰੇਅ ਹੀ ਕਰਨੀ ਆ। ਇੱਕ ਸਪਰੇਅ ਵੈਸੇ ਵਧੀਆ ਕਰ ਦਾਂਗੇ ਤਾਂ ਇਹਦਾ ਮਹੀਨਾ ਕੁ ਲੰਘ ਜੂਗਾ। ਤੇ ਇਹਦੇ ਵਾਸਤੇ ਜੋ ਆਪਾਂ ਸਪਰੇਅ ਕਰਨੀ ਹੈ, ਬਿਮਾਰੀ ਆਉਣ ਤੋਂ ਪਹਿਲਾਂ ਕਰੋ, ਨਾ ਕਿ ਜੇ ਬਿਮਾਰੀ ਹੋਵੇ। ਕਈ ਵਾਰ ਆਪਾਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ, ਇੱਕ ਦੋ ਵਾਰੀ ਲੇਟ ਹੋ ਜਾਣ ਸਪਰੇਹਾਂ 'ਚ। ਨਹੀਂ, ਇਹ ਤੇ 5-4 ਦਿਨ ਪਹਿਲਾਂ ਕਰਨੀ, ਪਹਿਲਾਂ ਪਾਣੀ ਖੜ੍ਹਾ ਸੀਗਾ। ਆਹ ਬੋਰ ਦੇਖੋ, ਇਹ ਢਕਿਆ ਹੋਇਆ, ਇੱਥੇ ਬਹੁਤ ਪਾਣੀ ਆ ਗਿਆ ਤੇ ਕਹਿੰਦਾ ਨੀਵੇਂ ਨੇ ਕਹਿੰਦਾ ਵਾਹਣ ਇਹ ਸਾਰੇ, ਤਾਂ ਕਰਕੇ ਜੇ ਫਿਰ ਬੋਰ 'ਚ ਪਾਣੀ ਲੱਗ ਗਿਆ ਸੀ, ਫਿਰ ਰੋਕ ਕੇ ਫਿਰ ਗਾਜ ਪਾਇਆ ਬਾਈ ਇਹ ਤੇ, ਆਹ ਸਾਰੀ ਮਿੱਟੀ ਮੁੱਟੀ ਚੱਕ ਕੇ। ਠੀਕ ਆ ਬਾਈ, ਧੰਨਵਾਦ। ਇਹ 'ਚ ਬਾਈ ਦੋ ਸਾਲਟ ਨੇਗੇ, ਇੱਕ ਤਾਂ ਪੈਕਸਾਲੋਨ ਵਾਲਾ, ਇੱਕ ਡੈਲੀਗੇਟ ਵਾਲਾ। ਤੇ ਦੋਨੇ ਸਾਲਟ ਇਹ 'ਚ ਆ ਤੁਸੀਂ ਦੇਖ ਵੀ ਰਹੇ ਹੋ, ਜਿਹੜਾ ਤੇਲੇ ਵਾਲਾ ਹੈਗਾ ਥਾਈਮੈਕਸੀਰਮ, ਉਹ 10% ਆ ਤੇ ਸਪਿਟਰਮ ਉਹ 12% ਆ ਬਾਈ। ਵੀ ਇਹਨਾਂ ਨੇ ਘਟਾਇਆ ਨਹੀਂ ਹੈ ਕੰਪਨੀ, ਵੀ ਇੱਕੋ ਹੀ ਚੀਜ਼ ਕਰਤੀ, ਸੁੰਡੀ ਤੇ ਤੇਲੇ ਵਾਲਾ ਇੱਕੋ ਹੀ ਦਵਾਈ ਹੈ। 1600 ਰੁਪਏ ਦਾ ਬਾਈ 1 ਕਿੱਲੇ ਦਾ ਪੈਂਦਾ ਇਹ। 1600 ਦੀ ਦਵਾਈ ਦਿੱਤੀ ਆ 1 ਕਿੱਲੇ ਦਾ ਬਾਈ ਇਹ। 100 ਗ੍ਰਾਮ ਆ, ਵੈਸੇ ਪ੍ਰਿੰਟ ਰੇਟ ਤਾਂ ਖੈਰ ਬਹੁਤ ਹੈ ਇਹ ਤੇ। 100 ਗ੍ਰਾਮ ਜੇ ਦੋਨਾਂ ਦੀ ਕੰਮ ਕਰੂਗਾ, 30 ਕੁ ਦਿਨ ਕਹਿੰਦੇ ਨੇ ਵੀ ਰਿਜ਼ਲਟ ਰੱਖਦਾ ਇਹ। ਵਧੀਆ ਦਵਾਈ ਆ ਇਹ ਬਾਈ, ਕੋਰਟੇਵਾ ਦੀ ਹੈਗੀ ਇਹ। ਇਹਦੇ ਜਿਵੇਂ ਪੈਕਸਾਲੋਨ ਆਉਂਦਾ ਤੇ ਆਪਣਾ ਦੂਜਾ ਇਸ ਟਾਈਮ ਬਾਈ ਥੋੜ੍ਹਾ ਥੋੜ੍ਹਾ ਤੇਲੇ ਦਾ ਅਟੈਕ ਆ ਤੇ ਇੱਕ ਜਿਵੇਂ ਆਹ ਪੱਤਾ ਲਪੇਟ ਹੈਗਾ ਟਮਾਟਰ ਦੇ ਬੂਝੇ ਨੂੰ, ਤੇ ਜਿਵੇਂ ਹੁਣ ਪੀਲੀ ਊਸ ਆ, ਉਹ ਝੋਲੀ ਰੋਗ ਤੇ ਤੇਲਾ। ਵੈਸੇ ਹੁਣ ਟਾਈਮ ਹੀ ਆ ਸਪਰੇਹਾਂ ਦਾ। ਸਾਂਭ ਲਓ ਆਪਦੀ ਜੀਰੀ ਬਾਈ ਕਿ ਨਹੀਂ, ਚੰਗੀਆਂ ਦਵਾਈਆਂ ਵਰਤੋ, ਚੰਗੀਆਂ ਕੰਪਨੀ ਦੀਆਂ।
ਇੱਕ ਦੁਕਾਨਾਂ ਵਾਲੇ ਮਗਰ ਨਾ ਲੱਗੋ ਬਈ।
ਹਾਂ।
ਚੰਗੀ ਕੰਪਨੀ ਲਿਆਓ ਆਪਦੀ, ਚੰਗਾ ਝਾੜ ਉਹ ਪਾਓ। ਕੀ ਫਾਇਦਾ ਬਈ ਦੁਕਾਨਾਂ ਵਾਲੇ ਮਗਰ ਲੱਗ ਕੇ ਚੁਕਾਈ ਜਾਂਦੇ ਨੇ।
ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ, ਵੀ ਇੱਕ ਸਪਰੇਅ ਕਰੋ ਵਧੀਆ। ਜੇ ਲੱਗਿਆ ਤਾਂ ਦੁਬਾਰਾ ਕਰ ਸਕਦੇ ਹੋ, ਨਹੀਂ ਬਈ ਉਸ ਨੇ ਸਾਜ ਨਹੀਂ। ਵਿੱਚ ਸਾਡੇ ਬੰਦੇ ਇਹੋ ਜਿਹੇ ਨੇ ਜਿਹੜੇ ਇੱਕ ਮਹੀਨੇ 'ਚ ਹੀ ਦੋ ਜਾਂ ਤਿੰਨ ਤਿੰਨ ਸਪਰੇਹਾਂ ਕਰ ਦਿੰਦੇ ਨੇ। 100-100 ਲੀਟਰ ਬਈ ਆਪਾਂ ਪਾਣੀ ਵਰਤਦੇ ਹੁੰਦੇ ਆ, ਚਾਰ ਢੋਲੇ 1 ਕਿੱਲੇ ਤੇ ਲਾਉਣੇ ਹੁੰਦੇ ਆ। ਇਸ ਟਾਈਮ ਇਹ ਮਤਲਬ 100 ਕੁ ਦਿਨ ਲੈ ਜਾਂਦੀ ਆ ਇਹ, 13 ਕੁ ਤਰੀਕ ਤੱਕ ਵੱਢੀ ਜਾਊ ਸ਼ਾਇਦ, 15 ਤੱਕ। ਅੱਜ 11 ਸਤੰਬਰ ਹੈਗਾ, 11 ਤਰੀਕ ਹੈਗੀ। 35 ਕੁ ਦਿਨ ਇੱਕ ਸਪਰੇਅ ਬਹੁਤ ਆ ਇਹਨੂੰ।